ਸੋ ਉਹਨਾਂ ਲੋਕਾਂ ਲਈ ਇਹ ਰਾਹਤ ਭਰੀ ਖਬਰ ਹੈ। ਵੀਡੀਓ ਉਹਨਾਂ ਲੋਕਾਂ ਲਈ ਹੈ ਜਿਹੜੇ ਖਾਸ ਕਰ ਸ਼ੰਭੂ ਹਾਈਵੇ ਹੈ, ਸ਼ੰਭੂ ਬਾਰਡਰ ਦੀ ਗੱਲ ਕਰੀਏ, ਪਟਿਆਲਾ ਨਾਲ ਜਿਹੜਾ ਸੰਬੰਧਿਤ ਹੈਗਾ, ਜਿਹੜੇ ਲੋਕ ਉੱਥੋਂ ਰੋਜ਼ਾਨਾ ਆਉਣ ਜਾਣ ਕਰਦੇ ਸੀ ਤੇ ਲੰਮੇ ਸਮੇਂ ਤੋਂ ਉੱਥੇ ਕਿਸਾਨੀ ਧਰਨਾ ਧਰਨਾ ਚੱਲ ਰਿਹਾ ਹੈ। ਪੰਜ ਮਹੀਨੇ ਤੋਂ ਵੱਧ ਦਾ ਸਮਾਂ ਹੋ ਚੁੱਕਾ ਹੈ। ਤੇਰਾਂ ਫਰਵਰੀ ਨੂੰ ਇਸੇ ਸਾਲ ਇਹ ਧਰਨਾ ਸ਼ੁਰੂ ਹੋਇਆ ਸੀ। ਹੁਣ ਰਾਹਤ ਦੀ ਖਬਰ ਇਹ ਹੈ ਕਿ ਮਾਣਯੋਗ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਹੁਕਮਾਂ ਤੇ ਜਿਹੜਾ ਹੈਗਾ ਉੱਥੇ ਰਾਹ ਖੋਲ੍ਹ ਦਿੱਤੇ ਜਾਣਗੇ। ਕਿਸਾਨੀ ਧਰਨਾ ਸਮਾਪਤ ਹੋਵੇਗਾ, ਨਹੀਂ ਹੋਵੇਗਾ, ਜਗ੍ਹਾ ਛੱਡੀ ਜਾਵੇਗੀ, ਇਹ ਸਥਿਤੀ ਹਲੇ ਸਾਫ਼ ਹੋਣੀ ਹੈ। ਪਰ ਲੋਕਾਂ ਲਈ ਰਾਹਤ ਦੀ ਖਬਰ ਹੈ ਜਿਨ੍ਹਾਂ ਨੂੰ ਇੱਧਰੋਂ ਉੱਧਰੋਂ ਪਿੰਡਾਂ ਦੇ ਵਿੱਚੋਂ, ਖੇਤਾਂ ਦੇ ਵਿੱਚੋਂ ਜਾਂ ਹੋਰ ਲੰਬੇ ਰਸਤਿਆਂ ਤੋਂ ਜਾਣਾ ਪੈਂਦਾ ਸੀਗਾ, ਉਹ ਝੰਜਟ ਜਿਹੜਾ ਹੈ ਹੁਣ ਉਹ ਦਿੱਕਤ ਪਰੇਸ਼ਾਨੀ ਰੇੜਕਾ ਖਤਮ ਹੋ ਜਾਏਗਾ। ਹਾਈ ਕੋਰਟ ਦੇ ਹੁਕਮਾਂ ਤੇ ਸ਼ੰਭੂ ਬਾਰਡਰ ਦੇ ਰਾਹ ਲੋਕਾਂ ਦੇ ਆਉਣ ਜਾਣ ਲਈ, ਆਵਾਗਮਨ ਦੇ ਲਈ ਖੁੱਲਣ ਜਾ ਰਹੇ ਨੇ। ਪਿਛਲੇ ਕੁਝ ਸਮੇਂ ਦੌਰਾਨ ਵੀਡੀਓ ਵੀ ਆਉਣੇ ਸ਼ੁਰੂ ਹੋ ਗਏ ਸੀ, ਆਸ-ਪਾਸ ਦੇ ਪਿੰਡਾਂ ਦੇ ਲੋਕ ਬੜੇ ਤੰਗ ਹੋ ਰਹੇ ਸੀ, ਉਹਨਾਂ ਦੀ ਕਿਸਾਨਾਂ ਨਾਲ ਝੜਪ ਵੀ ਹੋਈ, ਬਈ ਤੁਸੀਂ ਰਸਤੇ ਨਹੀਂ ਖੁੱਲ੍ਹੇ ਕਰ ਰਹੇ, ਸਾਨੂੰ ਖੋਲ੍ਹ ਰਹੇ, ਸਾਨੂੰ ਆਉਣਾ ਜਾਣਾ ਬੜੀ ਦਿੱਕਤ ਹੋ ਰਹੀ ਹੈ, ਲੰਬੇ ਘੁੰਮ ਕੇ ਜਾਣਾ ਪੈਂਦਾ, ਵਕਤ ਦੀ ਬਰਬਾਦੀ ਹੈ, ਸਮੇਂ ਦੀ ਬਰਬਾਦੀ ਹੈਗੀ ਹੈ, ਸਾਡਾ ਟਾਈਮ ਫਾਲਤੂ ਲੱਗਦਾ। ਉਸ ਤੇ ਜਿਹੜਾ ਹੈਗਾ ਮਾਮਲਾ ਹਾਈ ਕੋਰਟ 'ਚ ਪਹੁੰਚਦਾ, ਹਾਈ ਕੋਰਟ ਨੇ ਹੁਕਮ ਜਾਰੀ ਕਰਤੇ ਨੇ ਕਿ ਇਹ ਰਾਹ ਖੋਲ੍ਹ ਦਿੱਤੇ ਜਾਣ। ਇਸ ਤੋਂ ਪਹਿਲਾਂ ਜੇ ਗੱਲ ਕਰੀਏ, ਮੋਹਾਲੀ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਸੱਤ ਫਰਵਰੀ ਵੀਹ ਸੌ ਤੇਈ ਨੂੰ ਉਹ ਸ਼ੁਰੂ ਹੋਇਆ ਸੀਗਾ, ਡੇਢ ਸਾਲ ਦਾ ਸਮਾਂ ਉਸ ਮੋਰਚੇ ਨੂੰ ਲੱਗੇ ਨੂੰ ਹੋ ਗਿਆ। ਉੱਥੇ ਵੀ ਇੱਕ ਪਾਸੇ ਦੇ ਰਾਹ, ਭਾਵ ਚੰਡੀਗੜ੍ਹ ਤੋਂ ਮੋਹਾਲੀ ਆਉਣ ਵਾਲਿਆਂ ਦੇ ਰਸਤੇ ਹਾਈ ਕੋਰਟ ਦੇ ਹੁਕਮਾਂ ਤੇ ਹੀ ਜਿਹੜਾ ਖੁੱਲ੍ਹੇ ਸੀਗੇ, ਦੋਨੋਂ ਪਾਸੇ ਰਸਤੇ ਬੰਦ ਪਏ ਸੀ। ਹੁਣ ਆ ਆਉਣ ਵਾਲੇ ਆ ਸਕਦੇ ਨੇ, ਚੰਡੀਗੜ੍ਹ ਤੋਂ ਮੋਹਾਲੀ ਜਾਣ ਵਾਲਾ ਰਸਤਾ ਹਾਲੇ ਵੀ ਬੰਦ ਹੈ। ਸੇਮ ਉਸੇ ਤਰ੍ਹਾਂ, ਬਿਲਕੁਲ ਉਸੇ ਤਰ੍ਹਾਂ ਹਾਈ ਕੋਰਟ ਨੇ ਹੁਣ ਸ਼ੰਭੂ ਦੇ ਰਸਤੇ ਵੀ ਜਿਹੜਾ ਹੈਗਾ, ਸ਼ੰਭੂ ਬਾਰਡਰ ਜਿਹੜਾ ਹੈਗਾ ਪਟਿਆਲੇ ਜ਼ਿਲ੍ਹੇ 'ਚ ਪੈਂਦਾ, ਆਪਾਂ ਇੱਧਰੋਂ ਮੋਹਾਲੀ ਬਨੂੜ ਪਟਿਆਲਾ ਦੀ ਜੇ ਆਪਾਂ ਹੱਥੋਂ ਹੁੰਦੇ ਹੋਏ ਜਾਈਏ ਤਾਂ ਉਹਨੂੰ ਖੋਲ੍ਹਣ ਦੇ ਜਿਹੜੇ ਹੈਗੇ ਨੇ ਹੁਕਮ ਵੀ ਜਾਰੀ ਕਰ ਦਿੱਤੇ ਹੈਗੇ ਨੇ। ਸੋ ਕਿਸਾਨ ਆਗੂ ਕੋਸ਼ਿਸ਼ ਕਰਾਂਗੇ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਫੋਨ ਅਸੀਂ ਲਾਇਆ, ਕੀ ਕਹਿੰਦੇ ਨੇ।
The called is speaking to someone else.
so ਕਾਲ ਹਲੇ ਜਿਹੜਾ ਹੈਗੀ ਹੈ ਬਿਜ਼ੀ ਆ ਰਹੀ ਹੈ।
You can wait or call.
ਤੇ ਹੋਰ ਜਿਹੜੇ ਕਿਸਾਨ ਆਗੂ ਹੋਏ ਨੇ, ਇਹ ਖੁੱਲ ਜਾਏਗਾ ਧਰਨਾ, ਖੁੱਲ੍ਹਣਾ ਚਾਹੀਦਾ, ਨਹੀਂ ਖੁੱਲ੍ਹਣਾ ਚਾਹੀਦਾ, ਰਸਤਾ ਉਹ ਛੱਡ ਦੇਣਗੇ, ਨਹੀਂ ਛੱਡ ਦੇਣਗੇ, ਹਾਈ ਕੋਰਟ ਦੇ ਹੁਕਮ ਹੈਗੇ ਨੇ। ਪਰ ਕਿਤੇ ਨਾ ਕਿਤੇ ਦਿੱਕਤ ਜ਼ਰੂਰ ਹੋ ਰਹੀ ਸੀ ਲੋਕਾਂ ਨੂੰ। ਖੁਦ ਆਸ-ਪਾਸ ਦੇ ਪਿੰਡਾਂ ਦੇ ਕਿਸਾਨ ਹੀ ਜਿਹੜਾ ਹੈਗਾ ਜਿਹੜੇ ਹੈਗੇ ਨੇ ਖਫਾ ਹੋ ਗਏ ਸੀਗੇ, ਜਿਸ ਤੋਂ ਬਾਅਦ ਜਿਹੜਾ ਇਹ ਮਾਹੌਲ ਬਣਦਾ, ਮਾਮਲਾ ਹਾਈ ਕੋਰਟ ਪਹੁੰਚਦਾ। ਬਲਬੀਰ ਸਿੰਘ ਰਾਜਣਵਾਲ, ਉਹਨਾਂ ਨੂੰ ਫੋਨ ਅਸੀਂ ਲਾਇਆ, ਹਾਲਾਂਕਿ ਉੱਥੇ ਗਏ ਨਹੀਂ ਹੈ, ਸਮਰਥਨ ਦੇਣ ਦੀ ਜ਼ਰੂਰ ਗੱਲ ਕਰ ਰਹੇ ਆ ਉਹ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ ਨੂੰ ਆਪਣਾ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਮਨਜੀਤ ਸਿੰਘ ਰਾਏ ਉਹਨਾਂ ਨੂੰ, ਤੇ ਹੋਰ ਜਿਹੜੇ ਆਗੂ ਹੈਗੇ ਨੇ ਕਿਸਾਨ ਆਗੂ ਨਛੱਤਰ ਸਿੰਘ ਬੈਦਵਾਨ, ਉਹਨਾਂ ਨੂੰ ਕਾਲ ਕਰਾਂਗੇ, ਉਹ ਇਸ ਤੇ ਕੀ ਕਹਿੰਦੇ ਨੇ। ਨਛੱਤਰ ਸਿੰਘ ਬੈਦਵਾਨ ਵੀ ਕਿਸਾਨ ਆਗੂ ਹੈਗੇ ਨੇ, ਧਰਨੇ ਦੇ ਵਿੱਚ ਪੂਰਾ ਇਹਨਾਂ ਦੀ ਸ਼ਮੂਲੀਅਤ ਜਿਹੜਾ ਹੈਗੀ ਹੈ ਪਹਿਲਾਂ ਨਜ਼ਰ ਆਉਂਦੀ ਰਹੀ ਹੈ। ਸੰਪਰਕ ਆਪਾਂ ਕਰ ਰਹੇ ਹਾਂ, ਕੋਸ਼ਿਸ਼ ਕਰ ਰਹੇ ਹਾਂ, ਨੰਬਰ ਚੱਕਦੇ ਕਿ ਨਹੀਂ ਚੱਕਦੇ। ਸੋ ਉਹਨਾਂ ਲੋਕਾਂ ਲਈ ਰਾਹਤ ਭਰੀ ਖਬਰ ਸ਼ੰਭੂ ਬੈਰੀਅਲ ਤੋਂ ਜਿਨ੍ਹਾਂ ਦਾ। ਬੈਦਵਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬੈਦਵਾਨ ਸਾਹਿਬ, ਅੱਜ ਹਾਈ ਕੋਰਟ ਦੇ ਹੁਕਮ ਆ ਗਏ ਨੇ, ਸ਼ੰਭੂ ਬੈਰੀਅਰ ਜਿਹੜਾ ਕਿਸਾਨਾਂ ਨੇ ਰਸਤੇ ਰੋਕੇ ਹੋਏ ਨੇ ਉਹ ਰਾਹ ਖੋਲ ਦਿੱਤੇ ਜਾਣ। ਕੀ ਲੱਗਦਾ ਵੀ ਇਹ ਕਿਤੇ ਨਾ ਕਿਤੇ ਸਰਕਾਰ ਦੀ ਤਿਆਰੀ ਤਾਂ ਨਹੀਂ ਲੱਗਦੀ ਜਿਹੜਾ ਧਰਨਾ ਚੁਕਵਾਉਣ ਦੀ ਕਿਸਾਨਾਂ ਦਾ?
ਮੈਂ ਨਾ ਅਸੀਂ ਦੂਸਰੇ ਗਰੁੱਪ 'ਚ ਹੈਗੇ ਸੈਂਤੀ ਵਾਲਿਆਂ 'ਚ। ਖਬਰ ਤਾਂ ਮੈਂ ਸੁਣ ਲਈ, ਸਭ ਕੁਛ ਅੰਦਰੋਂ ਖੁਸ਼ ਹਾਂ ਅਸੀਂ ਵੀ ਠੀਕ ਹੈ, ਹੋਣਾ ਚਾਹੀਦਾ।
ਜੀ। ਸੋ ਕਿਸਾਨ ਆਗੂਆਂ ਨਾਲ ਜਿਹੜਾ ਹੈਗਾ ਅਸੀਂ ਗੱਲਬਾਤ ਜਾਰੀ ਰੱਖਣ ਦੀ ਕੋਸ਼ਿਸ਼ ਕਰ ਰਹੇ ਹੈਗੇ ਆ। ਡੱਲੇਵਾਲ ਉਹਨਾਂ ਨਾਲ ਇੱਕ ਵਾਰ ਫੇਰ ਕੋਸ਼ਿਸ਼ ਕਰਾਂਗੇ, ਉਹ ਕੀ ਕਹਿੰਦੇ ਨੇ ਇਸ ਮਸਲੇ ਤੇ। ਜਗਜੀਤ ਸਿੰਘ ਡੱਲੇਵਾਲ ਖਾਸ ਕਰ ਉਹ ਪ੍ਰਮੁੱਖ ਆਗੂ ਨੇ ਜਿਨ੍ਹਾਂ ਨੇ ਇਹ ਧਰਨਾ ਜਿਹੜਾ ਲਾਇਆ ਹੈਗਾ, ਨਾਲ ਉਹਨਾਂ ਦੇ ਸਰਵਣ ਸਿੰਘ ਪੰਧੇਰ ਨੇ, ਨਾਲ ਉਹਨਾਂ ਦੇ ਆਪਣਾ ਮਨਜੀਤ ਸਿੰਘ ਰਾਏ ਹੁਣੀ ਵੀ ਜਿਹੜਾ ਹੈਗੇ ਨੇ।
Later. आपके
ਸੋ ਇਹ ਖਬਰ ਜਿਹੜੀ ਆਈ ਹੈ, ਹਾਈ ਕੋਰਟ ਦੇ ਹੁਕਮਾਂ ਤੇ ਰਸਤੇ ਜਿਹੜੇ ਖੋਲ ਦਿੱਤੇ ਜਾਣਗੇ। ਸੋ ਜਿਵੇਂ ਆਪਾਂ ਬਲਬੀਰ ਸਿੰਘ ਰਾਜੇਵਾਲ ਉਹਨਾਂ ਨਾਲ ਸੰਪਰਕ ਕੀਤਾ, ਉਗਰਾਹਾਂ ਜੋਗਿੰਦਰ ਸਿੰਘ ਉਗਰਾਹਾਂ ਨੂੰ ਵੀ ਕਾਲ ਕਰਕੇ ਦੇਖਦੇ ਹਾਂ ਜੇ ਉਹ ਫੋਨ ਰਿਸੀਵ ਕਰਦੇ ਨੇ, ਕੀ ਕਹਿੰਦੇ ਨੇ ਵੀ ਰਸਤੇ ਖੋਲ੍ਹੇ ਜਾਣੇ ਚਾਹੀਦੇ ਆ, ਲੋਕਾਂ ਨੂੰ ਦਿੱਕਤ ਆਵੇ ਨਾ ਆਵੇ ਜਾਂ ਧਰਨਾ ਚੁੱਕ ਲੈਣਾ ਚਾਹੀਦਾ। ਸਮਰਥਨ ਜ਼ਰੂਰ ਦਿੱਤਾ ਸੀਗਾ ਸ਼ੁਭਕਰਨ ਦੀ ਮੌਤ ਤੋਂ ਬਾਅਦ ਸਾਰਿਆਂ ਨੇ ਆ ਕੇ, ਭਾਵੇਂ ਉਹ ਰਾਜੇਵਾਲ ਹੁਣੀ ਸੀ, ਭਾਵੇਂ ਉਹ ਜੋਗਿੰਦਰ ਸਿੰਘ ਉਗਰਾਹਾਂ ਹੁਣੀ ਸੀਗੇ। ਸੋ ਕਾਲ ਕਰਕੇ ਸੰਪਰਕ ਕਰ ਰਹੇ ਹਾਂ ਵੱਖੋ ਵੱਖ ਕਿਸਾਨ ਆਗੂਆਂ ਦਾ ਕੀ ਕਹਿਣਾ, ਰਾਹ ਖੋਲ ਦਿੱਤੇ ਜਾਣਗੇ, ਪੂਰੀ ਤਰ੍ਹਾਂ ਖੋਲ੍ਹੇ ਜਾਂਦੇ ਨੇ, ਨਹੀਂ ਖੋਲ੍ਹੇ ਜਾਂਦੇ, ਇੱਕ ਪਾਸੇ ਦੇ ਖੋਲ੍ਹੇ ਜਾਂਦੇ ਨੇ ਜਾਂ ਦੋਨੋਂ ਪਾਸਿਆਂ ਦੇ ਖੋਲ੍ਹੇ ਜਾਂਦੇ ਨੇ, ਜਾਂ ਧਰਨਾ ਚੁੱਕ ਦਿੱਤਾ ਜਾਏਗਾ। ਰਾਹ ਖੋਲ੍ਹਣ ਦੇ ਹੁਕਮ ਹਾਈ ਕੋਰਟ ਨੇ ਜਾਰੀ ਕੀਤੇ ਹੈਗੇ ਨੇ, ਬਿਲਕੁਲ ਉਵੇਂ ਜਿਵੇਂ ਕੁਝ ਸਮਾਂ ਪਹਿਲਾਂ ਕਿਸਾਨ ਦੇ ਨਾਲ ਹੀ ਜਿਹੜਾ ਕੌਮੀ ਇਨਸਾਫ ਮੋਰਚਾ ਜਿਹੜਾ ਲੱਗਿਆ ਸੀ ਡੇਢ ਸਾਲ ਤੋਂ, ਤੇ ਉਸੇ ਤਰ੍ਹਾਂ ਹੀ ਹੁਣ ਜਿਹੜਾ ਮਾਮਲਾ ਇਹ ਹਾਈ ਕੋਰਟ ਪਹੁੰਚਦਾ ਹੈ ਤੇ ਚੱਕਣ ਦੀ ਗੱਲ ਜਿਹੜਾ ਕੀਤੀ ਜਾਂਦੀ ਹੈ।
The person you are calling is not answering. Please.
ਸੋ ਆਪਾਂ ਲਗਾਤਾਰ ਕੋਸ਼ਿਸ਼ਾਂ ਕਰ ਰਹੇ ਹੈਗੇ ਆ, ਕਿਸਾਨ ਆਗੂਆਂ ਦਾ ਕੀ ਕਹਿਣਾ ਹੈਗਾ ਇਸ ਤੇ, ਬਈ ਇਹ ਰਾਹ ਖੁੱਲ੍ਹਣਾ ਚਾਹੀਦਾ, ਨਹੀਂ ਖੁੱਲ੍ਹਣਾ ਚਾਹੀਦਾ, ਜਾਂ ਸਰਕਾਰਾਂ ਨੂੰ ਜਿਹੜਾ ਹੈਗਾ ਮਸਲਾ ਹੱਲ ਕਰਨਾ ਚਾਹੀਦਾ। ਕਿਸਾਨ ਆਗੂ ਜਿਹੜੇ ਕਮਲਦੀਪ ਸਿੰਘ ਪੰਨੂ, ਉਹਨਾਂ ਨੂੰ ਆਪਾਂ ਕਾਲ ਲਗਾਈਏ, ਉਹ ਇਸ ਮਸਲੇ ਤੇ ਕੀ ਕਹਿੰਦੇ ਨੇ, ਉਹਨਾਂ ਨੂੰ ਕੋਸ਼ਿਸ਼ ਕਰਾਂਗੇ ਗੱਲ ਕਰਨ ਦੀ, ਕਿਉਂਕਿ ਵੱਖੋ ਵੱਖ ਕਿਸਾਨ ਆਗੂਆਂ ਨੂੰ ਅਸੀਂ ਕਾਲ ਕਰ ਰਹੇ ਹਾਂ।
ਹੈਲੋ,
ਪੰਨੂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪੰਨੂ ਸਾਹਿਬ, ਹੁਕਮ ਆ ਗਏ ਨੇ ਹਾਈ ਕੋਰਟ ਦੇ, ਸ਼ੰਭੂ ਬੈਰੀਅਰ ਤੇ ਜਿਹੜੇ ਕਿਸਾਨ ਬੈਠੇ ਨੇ, ਲੋਕ ਪਰੇਸ਼ਾਨ ਹੋ ਰਹੇ ਨੇ, ਰਸਤਾ ਖੋਲ ਦਿਓ, ਕੀ ਕਹਿੰਦੇ ਹੋ ਜੀ ਇਸ ਮਸਲੇ ਤੇ, ਰਸਤਾ ਖੋਲਣ ਦੇ ਹੁਕਮ ਆ ਗਏ ਨੇ?
ਰਸਤਾ ਤੇ ਬੰਦ ਕੀਤਾ ਸਰਕਾਰ ਨੇ।
ਨਹੀਂ, ਕਹਿੰਦੇ ਕਿਸਾਨ ਬੈਠੇ ਹੋਏ ਨੇ ਜਿਹੜੇ ਤੁਹਾਡੇ ਆਗੂ ਹੈਗੇ ਨੇ, ਜਾਂ ਡੱਲੇਵਾਲ ਹੁਣੀ, ਪੰਧੇਰ ਹੁਣੀ, ਰਾਏ ਹੁਣੀ, ਹੋਰ ਸਾਰੇ ਕਿਸਾਨ ਭਰਾ
ਨਹੀਂ, ਕਿਸਾਨ ਤੇ ਬੈਠੇ ਆ, ਪਰ ਇਹ ਆ ਵੀ ਕਿਸਾਨਾਂ ਨੂੰ ਬੈਰੀਕੇਡ ਲਾ ਕੇ ਰੋਕਿਆ ਜਾਏ ਇੱਥੇ।
ਜੀ।
ਜੇ ਬੈਰੀਕੇਡ ਚੁੱਕ ਕੇ ਇਹਨਾਂ ਨੂੰ ਅੱਗੇ ਜਾਣ ਦਿੱਤਾ ਜਾਵੇ ਦਿੱਲੀ, ਉੱਥੇ ਆਪਣਾ ਪ੍ਰੋਟੈਸਟ ਕਰ ਲੈਣ ਇਹ।
ਜੀ।
ਉਹ ਇਹਨਾਂ ਨੂੰ ਇਹਨਾਂ ਦੀ ਡੈਮੋਕ੍ਰੇਟਿਕ ਰਾਈਟ ਹੈ ਉੱਥੇ ਪ੍ਰੋਟੈਸਟ ਕਰਨਾ ਆਪਣੀ ਰਾਜਧਾਨੀ 'ਚ, ਉਹ ਕਰਨ ਦਿੱਤਾ ਜਾਵੇ।
ਤੇ ਆਸ-ਪਾਸ ਦੇ ਪਿੰਡਾਂ ਦੇ ਵੀ ਤੁਸੀਂ ਦੇਖਿਆ ਹੋਣਾ, ਪਿੱਛੇ ਜੇ ਖਬਰਾਂ ਆਈਆਂ ਸੀ, ਵੀਡੀਓ ਆਏ ਸੀ, ਲੋਕ ਉੱਥੇ ਇਹਨਾਂ ਆਗੂਆਂ ਨੂੰ ਕਹਿਣ ਗਏ, ਝੜਪ ਹੋ ਗਈ ਸੀ, ਪਿੰਡਾਂ ਵਾਲੇ ਕਿਸਾਨ ਹੀ ਪਰੇਸ਼ਾਨ ਹੋ ਰਹੇ ਸੀ, ਕਹਿੰਦੇ ਸਾਡੇ ਰਸਤੇ ਬੜੇ ਲੰਬੇ ਹੋ ਗਏ ਨੇ, ਸਾਨੂੰ ਪੰਜ ਮਿੰਟ ਤੋਂ ਵੱਧ ਹੋ ਗਿਆ, ਤੁਸੀਂ ਪਰੇਸ਼ਾਨ ਕਰ ਰਹੇ ਹੋ। ਉਹ ਵੀ ਕਿਸਾਨ ਹੀ ਸੀ ਕਹਿਣ ਵਾਲੇ ਆਸ-ਪਾਸ ਦੇ ਪਿੰਡਾਂ ਦੇ।
ਪਰ ਇਹ ਆ ਵੀ ਉਹ ਸਰਕਾਰ ਤੋਂ ਡਿਮਾਂਡ ਕਰਨਾ ਵੀ ਬੈਰੀਕੇਡ ਖੋਲੇ ਜਾਣ।
ਜੀ।
ਉਹ ਬੈਰੀਕੇਡ ਖੋਲ ਕੇ ਇਹਨਾਂ ਨੂੰ ਦਿੱਲੀ ਜਾਣ ਦੇਣ, ਉੱਥੇ ਦੇ ਦੇਣ ਜਗ੍ਹਾ ਇਹਨਾਂ ਨੂੰ ਬੈਠਣ ਲਈ, ਪ੍ਰੋਟੈਸਟ ਕਰਨ ਲਈ। ਦਿੱਲੀ ਰਾਜਧਾਨੀ ਪੰਜਾਬ ਦੀ ਓਨੀ ਰਾਜਧਾਨੀ ਜਿੰਨੀ ਬਾਕੀ ਦੇਸ਼ ਦੀ ਹੈ, ਬਾਕੀ ਸੂਬਿਆਂ ਦੀ।
ਹਾਈ ਕੋਰਟ ਦੇ ਹੁਕਮਾਂ ਨੂੰ ਕਿਵੇਂ ਦੇਖਦੇ ਹੋ? ਰਾਹ ਖੋਲਣ ਦੇ ਹਾਈ ਕੋਰਟ ਦੇ ਹੁਕਮਾਂ ਨੂੰ ਕਿਵੇਂ ਦੇਖਦੇ ਹੋ?
ਉਹ ਵੇਖੋ ਜੀ, ਰਾਹ ਫਿਰ ਸਰਕਾਰ ਖੋਲੇ ਨਾ, ਸਰਕਾਰ ਨੇ ਖੋਲਣਾ ਰਾਹ, ਬੈਰੀਕੇਡ ਸਰਕਾਰ ਨੇ ਲਾਏ ਆ, ਕਿਸਾਨਾਂ ਥੋੜ੍ਹਾ ਲਾਏ ਆ।
ਜੀ, ਪਰ ਤੁਸੀਂ ਕਹਿੰਦੇ ਹੋ ਵੀ ਕਿਸਾਨਾਂ ਨੂੰ ਅੱਗੇ ਜਾਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ, ਸਾਰਾ ਰਸਤਾ ਖੁੱਲ ਜਾਏਗਾ।
ਹਾਂ ਬਿਲਕੁਲ।
ਠੀਕ ਹੈ ਜੀ ਪੰਨੂ ਸਾਹਿਬ, ਬਿਲਕੁਲ ਠੀਕ ਹੈ ਜੀ। ਸੋ ਕਿਸਾਨ ਆਗੂ ਕੇ ਐਸ ਪੰਨੂ ਉਹਨਾਂ ਨਾਲ ਜਿਹੜੇ ਹੈਗਾ ਗੱਲਬਾਤ ਚੱਲ ਰਹੀ ਸੀ ਤੇ ਸਾਫ਼ ਉਹਨਾਂ ਨੇ ਕੀਤਾ ਹੈ ਵੀ ਅਸੀਂ ਤਾਂ ਰਸਤੇ ਰੋਕੇ ਨਹੀਂ, ਕਿਸਾਨਾਂ ਨੇ ਰੋਕੇ ਨਹੀਂ ਹੈ, ਸਾਨੂੰ ਅੱਗੇ ਜਾਣ ਦਿਓ, ਰਸਤੇ ਤਾਂ ਸਰਕਾਰਾਂ ਰੋਕ ਕੇ ਬੈਠੀਆਂ, ਅਸੀਂ ਤਾਂ ਬਿਲਕੁਲ ਖਾਲੀ ਕਰ ਦਾਂਗੇ, ਸਾਨੂੰ ਜਾ ਕੇ ਪ੍ਰਦਰਸ਼ਨ ਕਰਨ ਦਿਓ। ਜੇ ਅਦਾਲਤਾਂ ਵਿੱਚ ਜਾ ਕੇ ਤੁਸੀਂ ਇਸ ਤਰ੍ਹਾਂ ਸਰਕਾਰਾਂ ਕੋਈ ਜ਼ਬਰਦਸਤੀ ਰਸਤੇ ਖਾਲੀ ਕਰਾਉਣਗੀਆਂ ਤਾਂ ਫਿਰ ਕਿਸਾਨਾਂ ਨਾਲ ਇਹ ਧੱਕਾ ਹੈਗਾ। ਅੱਗੇ ਦਾ ਕੋਈ ਵਿਰੋਧ ਹੁੰਦਾ ਨਹੀਂ ਹੁੰਦਾ, ਰਸਤਾ ਕਿਸ ਤਰ੍ਹਾਂ ਖੋਲ੍ਹਿਆ ਜਾਂਦਾ।
जी, मैं वासु रंजन शांडिल्य हूँ, पंजाब हरियाणा हाई कोर्ट में एडवोकेट हूँ। मैंने एक पी I L file की थी जनहित याचिका शंभू बॉर्डर को खोलने के लिए, और आज पंजाब हरियाणा हाई कोर्ट ने इसमें एक जनहित का फैसला देते हुए शंभू बॉर्डर को एक हफ्ते में खोलने के आदेश हरियाणा सरकार को दिए हैं। मैं इसके लिए पंजाब हरियाणा हाई कोर्ट का धन्यवाद करता हूँ। इसके साथ ही शंभू बॉर्डर को खोलने के लिए कहीं और पी I L भी फाइल हो रखी थी, उसमें भी यही आदेश उसमें दिया गया है। हाई कोर्ट ने ऑर्डर किए हैं पी I L में कि शंभू बॉर्डर को एक हफ्ते में खोलने के आदेश दिए जाएं। मैं हाई कोर्ट का हाथ जोड़कर धन्यवाद करता हूँ जिन्होंने अंबाला के व्यापारियों को बचाया, अंबाला के सराफा ट्रेडर को बचाया, अंबाला के रेहड़ी फड़ी वालों को बचाया और हरियाणा, पंजाब, चंडीगढ़ का जो व्यापार चौपट था उसे खोलने की एक नई पहल की, अच्छी पहल की। और हरियाणा ये मध्य प्रदेश से नए चीफ जस्टिस आए हैं हमारे, कल उन्होंने कार्यभार ओथ ली कल शील नागू जी, उनका मैं धन्यवाद करता हूं जिन्होंने जनहित में सोचा और एक ऐसा फैसला दिया जिससे एक गति पकड़ेगा दोबारा व्यापार। और दिल्ली से लेकर जम्मू कश्मीर तक, क्योंकि N H forty four life line कहा जाता है, उसको बंद किया गया था, उसको खोलने के शंभू बॉर्डर को ऑर्डर किए गए। इसके लिए मैं हाई कोर्ट का अपनी तहे दिल की गहराइयों से धन्यवाद करता हूँ।